ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਅੱਜ ਕੀ ਵੱਢਣਾ?
ਅੱਜ ਕੱਦੂ।
ਅੱਜ ਵੱਢ ਰਹੇ ਜੀ ਕੱਦੂ। ਆ ਪਿਆਜ਼ ਇੰਨੇ ਕਿਉਂ ਕੱਟ ਰੱਖੇ ਆ?
ਇਹ ਗੰਢੇ ਬਣਾਉਣੇ ਆ ਪੁੱਤ।
ਗੰਢੇ?
ਉਹ ਕਰੇਲੇ।
ਅੱਜ ਕਰੇਲਾ ਬਣਨਾ ਜੀ, ਕਰੇਲਾ।
ਹਾਂ, ਕਰੇਲਾ।
ਕਰੇਲੇ ਕਿੱਥੇ ਨੇ?
ਆ ਪਏ ਨੇ ਕਰੇਲੇ, ਉਹ ਪਏ ਸੁੱਕਣੇ ਪਾਏ।
ਅੱਛਾ, ਉਹ ਸੁੱਕਣੇ ਪਾਏ ਨੇ ਜੀ, ਇੱਧਰ ਪਾਏ ਹੋਏ ਕਰੇਲੇ ਸੁੱਕਣੇ। ਤੇ
ਦਾਲ ਧਰਾਂਗੇ ਫਿਰ ਨਾਲ।
ਕਾਹਦੀ, ਕਰੇਲੇ ਦੀ ਦਾਲ?
ਨਾ, ਦਾਲ ਜਿਹੜੀ ਮਾਂਹ ਮੂੰਗੀ ਦੀ।
ਕਿਹੜੀ ਮੂੰਗੀ?
ਧੋਵੀਂ ਮੂੰਗੀ ਦੀ।
ਅੱਛਾ, ਪੀਲੀ ਜੀ।
ਹੂੰ, ਪੀਲੀ।
ਅੱਜ ਪੀਲੀ ਜੀ ਵੀ ਦਾਲ ਬਣਨੀ ਆ। ਤੇ ਆਹ ਟਮਾਟਰ, ਆਹ ਮਿਰਚਾਂ ਪਈਆਂ ਨੇ। ਤੇ ਬੇਬੇ ਅੱਜ ਤਿਆਰ ਕਰੂਗੀ ਕਰੇਲਾ। ਕਰੇਲੇ ਬਣਨਗੇ ਤੇ ਨਾਲ ਬਣੂਗੀ ਮੂੰਗੀ ਦੀ ਦਾਲ। ਇਹਨਾਂ ਦਾ ਕੀ ਕੰਬੀਨੇਸ਼ਨ ਆ, ਕੀ ਬਣੀ ਗੱਲ ਇਹਨਾਂ ਦੀ?
ਆਪਾਂ ਆਹ ਬਣਾ ਲੈਂਦੇ ਹਾਂ, ਆਹ ਰਾਇਤਾ ਪਾ ਲੈਂਦੇ ਨਾਲ।
ਅੱਛਾ, ਰਾਇਤਾ।
ਕੱਦੂ ਦਾ।
ਠੀਕ ਹੈ, ਕੱਦੂ ਦਾ ਰਾਇਤਾ।
ਹਾਂ, ਮਾਂ ਨਾਲ ਮੂੰਗੀ ਮਸਰਾਂ ਦੀ ਦਾਲ ਕਰ ਲਾਂਗੇ, ਮ- ਕੱਲੀ ਮੂੰਗੀ ਦੀ।
ਅੱਛਾ, ਕੱਲੀ ਮੂੰਗੀ ਦੀ, ਪੀਲੀ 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 ਜੀ।
ਧੋਮੀ ਹੂੰ, ਪੀਲੀ ਪੀਲੀ।
ਓਕੇ,
ਅਸੀਂ ਹਾਂ।
ਮਤਲਬ ਵਧੀਆ ਪ੍ਰੋਟੀਨ ਹੁੰਦੇ ਉਹਦੇ ਵਿੱਚ ਵੀ। ਕਿ ਇਹਦੇ ਨਾਲ ਕਿ ਕਰੇਲੇ ਨਾਲ ਖਾਣ ਦਾ ਵਧੀਆ ਸਵਾਦ ਲੱਗਦੀ।
ਹਾਂ, ਤਿੰਨ ਖਾਣੇ ਬਣ ਜਾਣਗੇ।
ਅੱਛਾ, ਤਿੰਨ ਖਾਣੇ ਬਣ ਜਾਣਗੇ।
ਇੱਕ ਤਾਂ ਬਣ ਜੂ ਰਾਇਤਾ ਰਾਇਤਾ ਨਾਲ ਕਰੇਲੇ, ਨਾਲ ਦਾਲ।
ਹੂੰ ਹੂੰ। ਅੱਛਾ, ਤਿੰਨ ਇਹ ਕੱਦੂ ਦੇ ਬਈ ਦੋ ਤਿੰਨ ਲਾਭ ਨੇ। ਇੱਕ ਤਾਂ ਇਹਦਾ ਰਾਇਤਾ ਤਿਆਰ ਕੀਤਾ ਜਾਊਗਾ ਅਤੇ ਇੱਕ ਦੀ ਸਬਜ਼ੀ ਬਣੇਗੀ।
ਹਾਂਜੀ। ਹਾਂਜੀ।
ਕੱਦੂ ਮਲਾਈ ਵਾਲਾ ਬਣੇਗਾ ਜੀ।
ਹਾਂਜੀ।
ਅਤੇ ਉਦੋਂ ਬਾਅਦ ਆ ਜਿਹੜੇ ਪਿਆਜ਼ ਨੇ, ਪਿਆਜ਼ਾਂ ਦੇ ਪਿਆਜ਼ ਉਹਦੇ ਵਿੱਚ ਕੱਟ ਕੇ ਪਾਏ ਜਾਣਗੇ, ਇਹਦੇ 'ਚ ਇਹਨੂੰ ਮਿਕਸ ਗ੍ਰਾਈਂਡਰ ਕੀਤਾ ਜਾਊਗਾ।
ਗ੍ਰੈਂਡਰ 'ਚ।
ਫਿਰ ਉਸ ਤੋਂ ਬਾਅਦ ਕੇ ਕਰੇਲੇ ਦੇ ਵਿੱਚ ਭਰ ਭਰੇ ਜਾਣਗੇ।
ਹਮ, ਭੁੰਨ ਕੇ।
ਭੁੰਨ ਕੇ।
ਪਹਿਲਾਂ ਫਿਰ ਮਸਾਲਾ, ਪਹਿਲਾਂ ਕਰੇਲੇ ਭੁੰਨੂਗੀ।
ਕਿਵੇਂ? ਪਹਿ ਅੱਛਾ, ਪਹਿਲਾਂ ਕਰੇ ਕਰੇਲੇ ਭੁੰਨੇ ਜਾਣਗੇ,
ਫਿਰ ਭੁੰਨੂਗੀ ਉਹ ਮਸਾਲਾ।
ਫਿਰ ਮਸਾਲਾ ਭੁੰਨਿਆ ਜਾਊਗਾ।
ਫਿਰ ਭਰ ਠੰਡੇ ਕਰਕੇ ਭਰ ਦੂੰ ਵਿੱਚ।
ਅੱਛਾ, ਫਿਰ ਠੰਡੇ ਕਰਕੇ ਉਹਦੇ ਵਿੱਚ ਮਸਾਲਾ ਭਰਿਆ ਜਾਊਗਾ।
ਹੂੰ।
ਇਹ ਰੈਸਪੀ ਜੀ ਕਰੇਲੇ ਬਣਾਉਣ ਦੀ।
ਦੋ ਤਿੰਨ ਦਿਨ ਮੁੱਕਦਾ ਨਹੀਂ ਆਪਾਂ ਨੂੰ।
ਓਕੇ, ਦੋ ਤਿੰਨ ਦਿਨ ਬੇਬੇ ਕਹਿੰਦੀ ਇਹਨੂੰ ਖਾਵਾਂਗੇ ਕਰੇਲਿਆਂ ਨੂੰ।
ਹੂੰ, ਹੋਰ।
ਵਧੀਆ ਗੱਲ ਹੈ ਜੀ। ਹਾਂਜੀ, ਆ ਰਹੇ ਜੀ ਕਰੇਲੇ, ਧੋ ਕੇ ਸੁੱਕਣੇ ਪਾਏ ਸੀਗੇ, ਸੁੱਕ ਗਏ ਨੇ ਕਰੇਲੇ।
ਆ ਰਹਿ ਗਏ, ਨਾਲ ਟਮਾਟਰ ਪਾਵਾਂਗੇ ਵਿੱਚ।
ਹਾਂਜੀ, ਨਾਲ ਟਮਾਟਰ, ਆਹ ਟਮਾਟਰ ਪਾਏ ਜਾਣਗੇ, ਲਾਲ ਟਮਾਟਰ, ਹਰੀ ਮਿਰਚ, ਲਸਣ ਆ ਜੀ, ਆਹ ਪਿਆਜ਼ ਨੇ ਅਤੇ ਆਹ ਰਹੇ ਕਰੇਲੇ।
ਲਾਲ ਟਮਾਟਰ ਪਾਵਾਂਗੇ। ਹਮ, ਗੰਢੇ ਚੀਰੇ ਨਾ।
ਇਹਨਾਂ ਨੂੰ ਭਰ ਕੇ ਅੱਜ ਬਣਾਵਾਂਗੇ ਵੱਢ ਕੇ। ਆਹ ਬੇਬੇ ਖੁਸ਼ ਹੋ ਗਈ ਵੀ ਵੱਢੇ ਜਾਂਦੇ ਨੇ ਕਰੇਲੇ। ਕਿੰਨਾ ਹੱਸ ਹੱਸੇ ਕਿਉਂ?
ਆ ਅਸੀਂ ਤਾਂ ਵੱਢਣ ਨੂੰ।
ਅੱਛਾ, ਵੱਢਣੇ ਅੱਜ ਕਰੇਲੇ।
ਹੋਰ।
ਇਹਨਾਂ ਨੂੰ ਕਰੇਲੇ ਨੂੰ ਵੱਢ ਕੇ ਵਿਚਾਲੇ ਇਹਨਾਂ ਦੇ ਵਿੱਚ ਮਸਾਲਾ ਭਰਿਆ ਜਾਣਾ, ਫਿਰ ਇਹਨਾਂ ਬਣਾਇਆ ਜਾਊਗਾ। ਠੀਕ ਹੈ ਜੀ, ਬਾਕੀ ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ।
ਹੂੰ
ਧੰਨਵਾਦ, thank you so much.
ਹੂੰ ਹੂੰ।